ਹੋਰੀ ਕਹਿੰਦੇ ਨੇ ਤੇ ਮੈਨੂੰ ਕਿਸੇ ਤਰੀਕੇ ਦਾ ਕੰਮ ਨਹੀਂ ਕਰਨ ਦਿੱਤਾ, ਜੇਕਰ ਕੰਮ ਕਰ
ਨਿੱਜੀ ਸਵਾਰਥ ਲਈ, ਨਿੱਜੀ ਲਾਹਾ ਲਈ, ਲਾਲਚ ਲਈ BJP 'ਚ ਗਏ ਆ। ਵੋਟਾਂ ਦੀ ਪੋਲਿਟਿਕਸ ਵੀ ਲੋਕਾਂ ਨੇ ਹੁਣ ਉਹਨਾਂ ਨੂੰ ਨਕਾਰ ਦੇਣਾ।
ਤੁਸੀਂ ਕਿਵੇਂ ਦੇਖਦੇ ਹੋ ਇਹ ਬਾਈ ਇਲੈਕਸ਼ਨ ਦੇ ਵਿੱਚ ਕਿਵੇਂ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਪਾਵੇਗੀ? ਕਿਉਂਕਿ ਸ਼ੀਤਲ ਅੰਗੁਰਾਲ ਹੋਰੀ ਕਹਿੰਦੇ ਨੇ ਕਿ ਬਾਈ ਮੇਰਾ ਗੜ੍ਹ ਹੈ, ਮੈਂ ਹਾਰਦਾ ਨਹੀਂ।
ਆਮ ਆਦਮੀ ਪਾਰਟੀ ਨੇ ਜਿਹੜਾ ਢਾਈ ਸਾਲ 'ਚ ਕੰਮ ਕੀਤਾ, ਇਮਾਨਦਾਰ ਮੁੱਖ ਮੰਤਰੀ ਆ ਉਹਦੀ, ਉਹਨਾਂ ਦੀ ਅਗਵਾਈ 'ਚ ਅਸੀਂ ਡੈਫੀਨਿਟਲੀ ਇਲੈਕਸ਼ਨ ਕੰਮਾਂ ਦੇ ਆਧਾਰ ਤੇ ਜਿੱਤਾਂਗੇ।
ਨੀਟ ਦੇ ਵਿੱਚ ਜਿਹੜਾ ਹੈਗਾ ਹੈ ਉਹ ਹੁਣ ਕਾਨੂੰਨ ਬਣਾ ਦਿੱਤਾ ਗਿਆ ਹੈ। ਬੱਚਿਆਂ ਨੂੰ ਜਿਹੜਾ ਹੈਗਾ ਹੈ ਉਹ ਪਹਿਲਾਂ ਦੋ ਸਾਲ ਬਰਬਾਦ ਹੋਏ ਉਹਨਾਂ ਦੇ, ਉਸ ਤੋਂ ਬਾਅਦ ਹੁਣ ਦੁਬਾਰਾ ਨੀਟ ਦੇ ਵਿੱਚ ਕਾਨੂੰਨ ਬਣਾਉਣਾ ਕਿਵੇਂ ਦੇਖਦੇ ਹੋ?
ਦੇਖੋ, ਇਹ ਤੇ ਬਹੁਤ ਵੱਡੀ ਧਾਂਦਲੀ ਆ। ਦੇਸ਼ ਦੇ ਨੌਜਵਾਨਾਂ ਨਾਲ, ਉਹਨਾਂ ਦੇ ਭਵਿੱਖ ਨਾਲ ਖਿਲਵਾੜ ਕੀਤਾ ਮੋਦੀ ਸਾਹਿਬ ਦੀ ਸਰਕਾਰ ਨੇ ਔਰ ਲੋਕ ਇਹਨਾਂ ਨੂੰ ਮਾਫ ਨਹੀਂ ਕਰਨਗੇ।
ਇੱਕ ਇਸ ਵਕਤ ਹੁਣ ਹਰਿਆਣੇ ਦੇ ਵਿੱਚ ਪਾਣੀ ਦਾ ਜਿਹੜਾ ਹੈ ਉਹ ਮੁੱਦਾ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਹਰਿਆਣਾ ਸਰਕਾਰ ਕਹਿੰਦੀ ਪਈ ਹੈ ਕਿ ਬਈ ਪਾਣੀ ਜਿਹੜਾ ਹੈਗਾ ਹੈ ਉਹ ਪੰਜਾਬ ਨੂੰ ਦੇਣਾ ਪਵੇਗਾ, ਉਹ ਅਸੀਂ ਆਪਣੇ ਹੱਕ ਤੇ ਲੈਣਾ।
ਦੇਖੋ, ਗੱਲ ਇਹ ਆ ਵੀ BJP ਨੂੰ ਪੰਜਾਬੀਆਂ ਨਾਲ ਬੜੀ ਨਫ਼ਰਤ ਹੈ, ਉਹਦਾ ਪ੍ਰਗਟਾਵਾ ਵੱਖ-ਵੱਖ ਤਰੀਕੇ ਨਾਲ ਕਰਦੇ ਰਹਿੰਦੇ ਆ। ਲੋਕ ਜਿਹੜੇ ਇਹਨਾਂ ਨੂੰ ਬਖਸ਼ਣਗੇ ਨਹੀਂ ਇਸ ਕਰਕੇ।
ਤਾਂ ਮਲਵਿੰਦਰ ਸਿੰਘ ਕੰਗ ਹੋਰੀ ਨੇ ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਚੋਣ ਮੈਨੀਫੈਸਟੋ ਇਹਨਾਂ ਵੱਲੋਂ ਜਾਰੀ ਕੀਤਾ ਹੈ। ਚੋਣ ਮੈਨੀਫੈਸਟੋ ਦੇ ਵਿੱਚ ਦਸ ਵਾਅਦੇ ਜਿਹੜੇ ਨੇ ਉਹ ਇਹਨਾਂ ਵੱਲੋਂ ਦਿੱਤੇ ਗਏ ਨੇ। ਕਿਹਾ ਗਿਆ ਹੈ ਕਿ ਇਹਨਾਂ ਦਸ ਵਾਅਦਿਆਂ ਨੂੰ ਸਭ ਤੋਂ ਪਹਿਲਾਂ ਜਿਹੜਾ ਹੈ ਉਹ ਅਸੀਂ ਪੂਰਾ ਕਰਾਂਗੇ ਜੇਕਰ ਉਹਨਾਂ ਦਾ ਐਮਐਲਏ ਜਲੰਧਰ ਵੈਸਟ ਤੋਂ ਬਣਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।